ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਮੈਂ ਉੱਠ ਕੇ ਚਾਹ ਪਾਣੀ ਅਸੀਂ ਪੀ ਲਿਆ ਸੀ ਤੇ ਮੌਸਮ ਬੱਦਲਵਾਈ ਦਾ ਹੋਇਆ ਪਿਆ ਸੀ। ਤੇ ਇੱਥੇ ਤੁਸੀਂ ਦੇਖ ਹੀ ਰਹੇ ਹੋ ਵੀ ਚਿੱਕੜ ਹੋਇਆ ਪਿਆ, ਤੇ ਚਿੱਕੜ ਤਾਂ ਹੋਇਆ ਕਿਉਂਕਿ ਅਸੀਂ ਅੱਜ ਅੰਦਰ ਨਹਾਤੇ ਸੀ ਤੇ ਬਾਕੀ ਮੀਂਹ ਕਣੀ ਦੀ ਵੀ ਰੁੱਤ ਸੀ ਤੇ ਮੌਸਮ ਬੱਦਲਵਾਈ ਹੋਣ ਕਰਕੇ ਮੀਂਹ ਆਇਆ ਸੀ ਥੋੜ੍ਹਾ ਮੋਟਾ, ਫਰਸ਼ ਗਿੱਲਾ ਹੋਇਆ ਪਿਆ, ਤੁਸੀਂ ਦੇਖ ਹੀ ਰਹੇ ਹੋ। ਤੇ ਅਸੀਂ ਇੱਥੇ ਬਾਹਰ ਪੱਖਾ ਲਾ ਕੇ ਬਹਿੰਦੇ ਹੁੰਦੇ ਹਾਂ। ਤੇ ਬਾਕੀ ਫਿਰ ਮੈਂ ਇੱਥੇ ਲੱਗ ਗਈ ਸੀ ਚਾਹ ਪਾਣੀ ਪੀ ਕੇ ਆਟਾ ਗੁੰਨਣ, ਦਾਲ ਵਾਲਾ ਆਟਾ ਗੁੰਨੂਗੀ ਮੈਂ, ਤੇ ਕਿਉਂਕਿ ਦਾਲ ਪਈ ਸੀ, ਦਾਲ ਵਾਲੇ ਨੂੰ ਗੁੰਨ ਕੇ ਮੈਂ ਕਿਹਾ ਚੱਲ ਦਾਲ ਵਾਲੀਆਂ ਰੋਟੀਆਂ ਬਣਾ ਲਾਂਗੇ ਨਾਸ਼ਤੇ 'ਚ, ਤੇ ਵੀ ਚਾਹ ਨਾਲ ਜਾਂ ਦਹੀਂ ਨਾਲ ਜਿਹਨੇ ਵੀ ਜਿਹੜੀ ਚੀਜ਼ ਨਾਲ ਖਾਣੀ ਹੋਊਗੀ ਵੀ ਉਹ ਖਾ ਲੂਗਾ। ਤੇ ਬਸ ਫਿਰ ਮੈਂ ਤਾਂ ਕਰਕੇ ਇੱਥੇ ਆਟਾ ਗੁੰਨਣ ਲੱਗ ਗਈ ਸੀ। ਤੇ ਇੱਥੇ ਆਏ ਸੀ ਸਾਡੇ ਮੇਰੇ ਹਸਬੈਂਡ ਦੇ ਮਾਮਾ ਜੀ, ਇਹ ਆਏ ਸੀ ਡੱਬਾ ਲੈ ਕੇ, ਤੇ ਡੱਬਾ ਇਹ ਲੈ ਕੇ ਆਏ ਸੀ, ਇਹਨਾਂ ਦੇ ਪੋਤਾ ਹੋਇਆ। ਆਹ ਦੇਖੋ ਜੀ, ਸਾਡੇ ਡੱਬਾ ਆਇਆ ਲੱਡੂਆਂ ਦਾ। ਇਹ ਕਿਹੜੀ ਖੁਸ਼ੀ 'ਚ ਆਇਆ? ਇਹ ਇਸ ਖੁਸ਼ੀ 'ਚ ਆਇਆ ਕਿਉਂਕਿ ਜਿਹੜੇ ਮੇਰੇ ਹਸਬੈਂਡ ਦੇ ਮਾਮਾ ਜੀ ਹੈ ਤੇ ਉਹ ਡੱਬਾ ਲੈ ਕੇ ਉਹਨਾਂ ਦੇ ਘਰੇ ਹੋਇਆ ਪੋਤਾ, ਤੇ ਇਸ ਖੁਸ਼ੀ ਦੇ ਵਿੱਚ ਉਹ ਡੱਬਾ ਲੈ ਕੇ ਆਏ ਸੀ। ਤੇ ਹਜੇ ਇੱਥੇ ਹੀ ਆ, ਦੂਜੇ ਘਰਾਂ 'ਚ ਗਏ ਹੋਏ ਆ ਡੱਬਾ ਲੈ ਕੇ, ਤੇ ਡੱਬਾ ਲੈ ਕੇ ਆਏ ਸੀ। ਕਹਿੰਦੇ ਵੀ ਮੈਂ ਦੇ ਆਵਾਂ, ਤੇ ਉਹ ਆਏ ਫਿਰ ਬਸ ਹਨਾ, ਚਾਹ ਪਾਣੀ ਤਾਂ ਉਹਨਾਂ ਨੇ ਪੀਤਾ ਨਹੀਂ, ਬਸ ਚਲੇ ਗਏ। ਕਹਿੰਦੇ ਮੈਂ ਦੂਜੇ ਘਰਾਂ ਦਾ ਪੀ ਆਉਂਦਾ। ਤੇ ਫਿਰ ਮੈਂ ਕਿਹਾ ਚਲ ਠੀਕ ਆ, ਬਸ ਗੱਲਾਂ ਬਾਤਾਂ ਦੋ ਚਾਰ।
ਕਰਕੇ ਉੱਧਰ ਗਏ ਦੂਜੇ ਘਰਾਂ 'ਚ, ਕਿਉਂਕਿ ਸਾਡੇ 7-8 ਘਰ ਹੈ, ਤਾਂ ਕਰਕੇ ਟਾਈਮ ਲੱਗ ਹੀ ਜਾਂਦਾ ਅਤੇ ਰਾਤ ਰਹਿਣਗੇ ਉਹ ਅਤੇ ਬਸ ਰਾਤ ਰਹਿ ਕੇ ਸੁਬਾਹ ਨੂੰ ਚਲੇ ਜਾਣਗੇ। ਅਤੇ ਬਸ ਇੱਥੇ ਕਰਾਂਗੇ ਆਪਾਂ ਵੀਡੀਓ the and. ਅਤੇ ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰਿਓ। ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਵਿੱਚ। ਧੰਨਵਾਦ।
ਤੇ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ, ਤੇ ਰੋਟੀ ਲਾ ਕੇ ਤੇ ਮੈਂ ਸੁਨੇਹਾ ਨੂੰ ਕਿਹਾ ਵੀ ਆਪਾਂ ਜੋਤ ਬੱਤੀ ਤੂੰ ਲਾ ਦੇ, ਤੇ ਇਹ ਕਹਿੰਦੀ ਠੀਕ ਆ ਵੀ ਮੈਂ ਲਾ ਦਿੰਦੀ ਹਾਂ। ਤੇ ਮੈਂ ਰੋਟੀ ਲਾਉਂਦੀ ਸੀ, ਮੈਂ ਕਿਹਾ ਫਟਾਫਟ ਮੈਂ ਰੋਟੀ ਲਾ ਦਾਂ, ਟਾਈਮ ਹੋਇਆ ਪਿਆ। ਤੇ ਇਸ ਕਰਕੇ ਫਿਰ ਮੈਂ ਰੋਟੀ ਲਾਉਣ ਲੱਗ ਗਈ ਸੀ। ਤੇ ਮੈਂ ਕਿਹਾ ਚੱਲ ਵੀ ਮੈਂ ਰਿਸ਼ੂ ਦੀ ਲਾ ਦਾਂ, ਕਿਉਂਕਿ ਉਹਨੇ ਸਕੂਲ ਜਾਣਾ ਸੀ, ਟਾਈਮ ਹੋਇਆ ਪਿਆ ਸੀ। ਤੇ 31 ਤਰੀਕ ਨੂੰ ਤਾਂ ਛੁੱਟੀ ਹੈ, 31 ਤਰੀਕ ਨੂੰ, 31 ਜੁਲਾਈ ਨੂੰ, ਤੇ ਕਿਉਂਕਿ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਤੇ ਇਸ ਕਰਕੇ ਛੁੱਟੀ ਦਾ ਪਹਿਲਾਂ ਤਾਂ ਕਹਿੰਦੇ ਸੀ ਵੀ ਹੈ ਨਾ ਸਕੂਲ ਕਾਲਜ ਬੰਦ ਨਹੀਂ ਹੋਣਗੇ, ਫਿਰ ਰਾਤ ਹੀ ਅਸੀਂ ਮੈਸੇਜ ਦੇਖਿਆ ਸੀ ਤੇ ਫਿਰ ਛੁੱਟੀ ਦਾ ਐਲਾਨ ਕੀਤਾ ਗਿਆ 31 ਤਰੀਕ ਨੂੰ। ਤੇ ਰਿਸ਼ੂ ਪਹਿਲਾਂ ਕਹਿੰਦਾ ਸੀ ਮੈਂ ਛੁੱਟੀ ਕਰਨੀ ਹੈ 30 ਨੂੰ, ਤੇ ਫਿਰ ਮੈਂ ਕਿਹਾ ਵੀ ਨਹੀਂ, ਵੀ 31 ਤਰੀਕ ਦੀ ਤਾਂ ਛੁੱਟੀ ਆ, ਤੇ ਵੀ ਤੂੰ ਦੋ ਛੁੱਟੀਆਂ ਹੋ ਜਾਣਗੀਆਂ, ਵੀ 1 ਤਰੀਕ ਨੂੰ ਉਹਦੇ ਪੇਪਰ ਸ਼ੁਰੂ ਆ, ਮੰਥਲੀ ਟੈਸਟ ਹੁੰਦੇ ਜਿਹੜੇ, ਤੇ 1 ਤੋਂ 11 ਤੱਕ ਹੈ, ਬਸ ਕੋਈ ਛੁੱਟੀ ਨਹੀਂ, ਬਸ ਇੱਕ 5 ਤਰੀਕ ਦੀ ਛੁੱਟੀ ਹੈ ਤੇ ਇੱਕ ਹੈਗੀ ਆ ਇਹਨੂੰ ਸੰਡੇ ਦੀ, ਤੇ ਇੱਕ ਹੁਣ ਹੈ ਨਾ ਹੋਰ ਕੋਈ ਛੁੱਟੀ ਨਹੀਂ ਵਿੱਚ। ਤੇ ਬਸ ਤੇ ਸ਼ਨੀ ਐਤਵਾਰ ਦੀ ਰੱਖੜੀ ਦੀ 9-10 ਦੀ। ਤੇ ਫਿਰ ਮੈਂ ਕਿਹਾ ਵੀ ਨਹੀਂ, ਤੂੰ ਸਕੂਲ ਚਲਿਆ ਜਾ। ਤੇ ਬਸ ਫਿਰ ਇਹ ਰੈਡੀ ਹੋ ਗਿਆ ਸੀ, ਬਸ ਇਹ ਆਪਦਾ ਨਾਸ਼ਤਾ ਲੈ ਗਿਆ। ਮੈਂ ਇਹਨੂੰ ਆਵਾਜ਼ ਮਾਰਤੀ ਵੀ ਆਪਦਾ ਨਾਸ਼ਤਾ ਲੈ ਜਾ ਤੇ ਕਰ ਲੈ ਤੂੰ ਨਾਸ਼ਤਾ, ਮੈਂ ਤੇਰਾ ਪੈਕ ਕਰ ਦਿੰਦੀ ਹਾਂ ਉਹਨਾਂ ਟਾਈਮ। ਤੇ ਬਸ ਫਿਰ ਇਹ ਉਦੋਂ ਨੂੰ ਨਾਸ਼ਤਾ ਕਰੂਗਾ, ਉਦੋਂ ਨੂੰ ਫਿਰ ਪੈਕ ਕਰ ਦੂੰਗਾ। ਤੇ ਇੱਥੇ ਬਸ ਮੈਂ ਨਾਸ਼ਤਾ ਬਣਾਉਣ ਲੱਗ ਗਈ ਸੀ, ਮੈਂ ਕਿਹਾ ਚੱਲ ਫਟਾਫਟ ਨਾਸ਼ਤਾ ਬਣਾ ਦਾਂ ਆਪਦਾ। ਤੇ ਫਿਰ ਰਿਸ਼ੂ ਨੇ ਜਾਣਾ ਸੀ ਸਕੂਲ ਤੇ ਸੁਨੇਹਾ ਨੇ ਵੀ ਜਾਣਾ ਸੀ ਅੱਜ। ਸੁਨੇਹਾ ਨੂੰ ਮੈਂ ਕਿਹਾ ਸੀ ਨਾ ਵੀ 8 ਵਾਲੀ ਬੱਸ 'ਤੇ ਰਹਿਣ ਦੀ ਤੇ ਰੋਡਵੇਜ ਵਾਲੀ ਬੱਸ 'ਤੇ ਜਾ ਵੜੀ, ਸਾਡੇ 8:45 ਰੋਡਵੇਜ ਆਉਂਦੀ ਹੈ। ਮੈਂ ਕਿਹਾ ਉੱਤੇ ਜਾ ਵੜੀ, ਤੇ ਮੈਂ ਕਿਹਾ ਵੀ ਹੈ ਨਾ ਵੀ ਕਿਰਾਇਆ ਮਾਫ ਹੈ, ਚੱਲ ਵੀ ਇੱਕ ਸਾਈਡ ਦਾ ਕਿਰਾਇਆ ਬਚ ਜੂਗਾ। ਤੇ ਮੁੜ ਕੇ ਕਹਿੰਦੇ ਚੱਲ ਠੀਕ ਹੈ। ਤੇ ਅੱਗੇ ਤਾਂ ਰੋਡਵੇਜ ਰੋਜ਼ ਹੀ ਹੁੰਦੀ, ਡੇਲੀ ਹੁੰਦੀ ਹੈ, ਤੇ ਅੱਜ ਜਦੋਂ ਮੈਂ ਚੜ੍ਹਾਉਣ ਗਈ ਤੇ ਰੋਡਵੇਜ ਆਈ ਨਹੀਂ, ਪਤਾ ਨਹੀਂ ਆਈ ਹੋਊਗੀ, ਲੇਟ ਆਈ ਕਿ ਕਿਵੇਂ, ਤੇ ਪੱਕਾ ਨਹੀਂ ਪਤਾ। ਅਸੀਂ ਤਾਂ ਫਿਰ ਉਡੀਕ ਕੇ 9 ਤੋਂ ਬਾਅਦ 10 ਮਿੰਟ, 9:10 ਤੱਕ ਅਸੀਂ ਉਡੀਕੀ ਬੱਸ, ਫਿਰ ਅਸੀਂ ਆ ਗਏ। ਮੈਂ ਕਿਹਾ, ਇਹ ਕਹਿੰਦੇ ਆਈ ਨਹੀਂ, ਮੈਂ ਕਿਹਾ ਚੱਲ ਫਿਰ ਰਹਿਣ ਦੇ। ਬਾਕੀ ਸਵਾਰੀਆਂ ਵੀ ਖੜੀਆਂ ਸੀ ਜਿਹੜੀਆਂ ਹੁੰਦੀਆਂ ਕੁੜੀਆਂ ਹੈ ਨਾ, ਜਿਹੜੀਆਂ ਕਾਲਜ ਇੱਥੇ ਜਾਂਦੀਆਂ ਆਈਲੈਟਸ ਵਗੈਰਾ ਕਰਨ ਜਾਂ ਜੋਬ 'ਤੇ, ਸਾਰੀਆਂ ਹੀ ਖੜ੍ਹੀਆਂ ਸੀ। ਤੇ ਮੈਂ ਕਿਹਾ ਵੀ ਆ ਜਾਊਗੀ, ਕਹਿੰਦੀ ਨਹੀਂ, ਫਿਰ ਅਸੀਂ ਮੁੜ ਆਏ, ਫਿਰ ਇਹਨੇ ਛੁੱਟੀ ਹੋ ਗਈ ਬਸ ਇਹਦੀ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਮੈਂ ਇੱਥੇ ਸਾਫ਼ ਸਫਾਈ ਕਰਨ। ਅਤੇ ਮੈਂ ਸੁਨੇਹਾ ਨੂੰ ਕਿਹਾ ਵੀ ਮੈਂ ਝਾੜੂ ਲਾਉਂਦੀ ਹਾਂ ਅਤੇ ਤੂੰ ਪੋਚੇ ਲਾ ਦੇ। ਬਸ ਇੱਥੋਂ ਸਾਰਾ ਹੈ ਨਾ ਕਲੀਨ ਕਰ ਦਾਂਗੇ ਸਮਾਨ ਚੱਕ ਕੇ, ਅਤੇ ਜਿਹੜਾ ਫਾਲਤੂ ਸਮਾਨ ਪਿਆ ਸੀ ਇੱਧਰ ਉੱਧਰ ਸੋਫਿਆਂ 'ਤੇ ਸੁੱਟਿਆ ਜਾਂ ਇੱਧਰ ਬੈੱਡ ਦੇ ਉੱਪਰ, ਸਾਰਾ ਅਸੀਂ ਚੱਕ ਦਾਂਗੇ। ਅਤੇ ਬਸ ਫਿਰ ਮੈਂ ਇੱਥੇ ਨਾ ਕੈਬਨ ਦੇ ਵਿੱਚ ਸਮਾਨ ਵਗੈਰਾ ਚੱਕ ਕੇ ਸੈੱਟ ਕਰੀ ਜਾਂਦੀ ਸੀ, ਅਤੇ ਆਹ ਸਾਬਣ ਕੱਢੀ ਪਈ ਸੀ। ਮੈਂ ਇਹਨੂੰ ਕਿਹਾ ਸਾਬਣ ਕਿਹਨੇ ਰੱਖੀ ਹੈ? ਕਹਿੰਦੀ ਮੈਂ ਤਾਂ ਰੱਖੀ ਨਹੀਂ। ਅਤੇ ਮੈਂ ਕਿਹਾ ਉਹ 'ਚ ਰੈਪਰ 'ਚੋਂ ਕੱਢੀ ਪਈ ਹੈ। ਅਤੇ ਬਸ ਇਹ ਗੱਲਾਂ ਕਰੀ ਜਾਂਦੀ ਸੀ, ਕਹਿੰਦੀ ਮੈਂ ਨਹੀਂ ਕੱਢੀ। ਅਤੇ ਫਿਰ ਮੈਂ ਇੱਥੋਂ ਬਸ ਸੈਟਿੰਗ ਜਿਹੀ ਕਰੀ ਜਾਂਦੀ ਸਾਰਾ, ਇਹਨੂੰ ਫੜਾਈ ਜਾਂਦੀ ਸੀ ਸਮਾਨ ਚੱਕ ਕੇ। ਮੈਂ ਕਿਹਾ ਵੀ ਆਹ ਉੱਧਰ ਰੱਖਿਆ, ਉਹ ਸਮਾਨ ਜਗ੍ਹਾ 'ਤੇ ਰੱਖਿਆ। ਅਤੇ ਆਹ ਹੈਂਕੀ ਸੀ, ਇਹਨੂੰ ਹੈਂਕੀਆਂ ਦੇ ਦਿੱਤੀਆਂ ਸੀ। ਮੈਂ ਕਿਹਾ ਵੀ ਧੋਣ ਵਾਲੀਆਂ ਉੱਧਰ ਰੱਖਿਆ, ਧੋਣ ਵਾਲੀਆਂ 'ਚ ਮਸ਼ੀਨ 'ਚ ਸੁੱਟਿਆ। ਫਿਰ ਮੈਂ ਇੱਥੇ ਲੱਗ ਗਈ ਸੀ ਝਾੜੂ ਲਾਉਣ, ਅਤੇ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਤੂੰ ਪੋਚੇ ਲਾ ਦੇ ਫਟਾਫਟ। ਬਸ ਇੱਥੋਂ ਸਾਰਾ ਖਲਾਰਾ ਚੱਕਤਾ ਸੀ ਅਸੀਂ, ਅਤੇ ਬੈੱਡ ਸ਼ੀਟ ਸੈੱਟ ਕਰਕੇ ਅਤੇ ਫਿਰ ਮੈਂ ਝਾੜੂ ਲਾਉਣ ਲੱਗ ਗਈ ਸੀ। ਮੈਂ ਕਿਹਾ ਝਾੜੂ ਫਟਾਫਟ ਲਾ ਲਾਂ ਅਤੇ ਫਿਰ ਦੂਸਰੇ ਕਮਰੇ 'ਚ ਲਾਉਂਗੀ ਮੈਂ ਝਾੜੂ, ਪਹਿਲਾਂ ਇੱਧਰ ਕਲੀਨ ਕਰ ਦੂੰਗੀ ਸਾਰਾ ਰੂਮ। ਅਤੇ ਫਿਰ ਨਾਲ ਨਾਲ ਬਸ ਮੈਂ ਅਤੇ ਸੁਨੇਹਾ ਗੱਲਾਂ ਵੀ ਕਰੀ ਜਾਂਦੀਆਂ ਸੀ। ਅਤੇ ਸੁਨੇਹਾ ਹੈ ਨਾ ਉੱਧਰ ਦੂਸਰੇ ਕਮਰੇ 'ਚ ਗਈ ਸੀ ਸਮਾਨ ਸਮੂਨ ਚੱਕਣ, ਥੋੜ੍ਹਾ ਮੋਟਾ ਚੱਕਤਾ ਸੀ ਉਹਨੇ। ਫਿਰ ਮੈਂ ਕਿਹਾ ਤੂੰ ਪੋਚਾ ਆਪਦਾ ਧੋ ਲਿਆ ਅਤੇ ਪੋਚਾ ਧੋ ਕੇ ਅਤੇ ਤੂੰ ਇੱਧਰਲੇ ਕਮਰੇ 'ਚ ਲਾ ਦੇ ਪਹਿਲਾਂ ਬੈੱਡ ਵਾਲੇ 'ਚ, ਅਤੇ ਮੈਂ ਉੱਧਰ ਲਾ ਦੂੰਗੀ ਇੰਨੇ ਝਾੜੂ। ਕਹਿੰਦੀ ਠੀਕ ਆ। ਬਸ ਫਿਰ ਮੈਂ ਇੱਥੇ ਨਾ ਕੂਲਰ ਦਾ ਪਾਣੀ ਜਿਹਾ ਡਿੱਗਿਆ ਪਿਆ ਸੀ ਕੂਲਰ 'ਚ, ਮਾੜਾ ਮਾੜਾ ਪਾਣੀ ਸਿਮ ਜਾਂਦਾ ਕੂਲਰ 'ਚੋਂ। ਅਤੇ ਫਿਰ ਮੈਂ ਉਹਨੂੰ ਕਹੀ ਜਾਂਦੀ, ਮੈਂ ਕਿਹਾ ਇੱਥੇ ਪੋਚਾ ਨਹੀਂ ਲਾਇਆ। ਇਹ ਕਹਿੰਦੀ ਲਾਇਆ ਸੀ, ਸੁੱਕਿਆ ਨਹੀਂ ਚੰਗੀ ਤਰ੍ਹਾਂ। ਅਤੇ ਕਿਉਂਕਿ ਜਿਹੜਾ ਕੂਲਰ 'ਚ ਪਾਣੀ ਡਿੱਗਦਾ ਉੱਤੇ ਫਿਰ ਮੈਂ ਪੋਚਾ ਪਹਿਲਾਂ ਲਵਾ ਦਿੰਦੀ ਹੁੰਦੀ ਹਾਂ, ਉਦੋਂ ਸੁੱਕ ਜਾਂਦਾ। ਅਤੇ ਫਿਰ ਇਹ ਕਹਿੰਦੇ ਠੀਕ ਆ ਵੀ ਮੈਂ ਲਾਇਆ ਸੀ। ਫਿਰ ਮੈਂ ਕਿਹਾ ਚੱਲ ਤੂੰ ਦੂਜਾ ਪੋਚਾ ਨਿਚੋੜ ਕੇ ਚੰਗੀ ਤਰ੍ਹਾਂ ਧੋ ਕੇ ਅਤੇ ਲੈ ਆ। ਫਿਰ ਉੱਧਰ ਲੱਗ ਗਈ ਸੀ ਪੋਚਾ ਲਾਉਣ ਅਤੇ ਮੈਂ ਆ ਗਈ ਸੀ ਇੱਧਰ ਦੂਸਰੇ ਰੂਮ ਦੇ ਵਿੱਚ, ਇੱਥੇ ਲਾਉਂਗੀ ਮੈਂ ਝਾੜੂ। ਅਤੇ ਫਿਰ ਮੈਂ ਨਾਲ ਨਾਲ ਬਸ ਹੈ ਨਾ ਉਹ ਇੱਧਰ ਆ ਗਈ ਸੀ ਸੁਨੇਹਾ, ਪੋਚਾ ਲਾ ਲਿਆ ਸੀ ਉਹਨੇ ਉੱਧਰ। ਅਤੇ ਮੈਨੂੰ ਕਹਿੰਦੀ ਲਾਇਆ ਨਹੀਂ ਹਜੇ ਝਾੜੂ? ਮੈਂ ਕਿਹਾ ਵੀ ਲਾਈ ਜਾਂਦੀ ਹਾਂ। ਮੈਂ ਕਿਹਾ ਮੈਂ ਤੇਰੇ ਵਾਂਗੂ ਥੋੜ੍ਹਾ ਵੀ ਚੰਗੀ ਤਰ੍ਹਾਂ ਨਹੀਂ ਲਾਉਂਦੀ ਹੈਗੀ ਝਾੜੂ, ਵੀ ਮੈਂ ਕਿਹਾ ਖੱਲਾ ਗੁੰਜਿਆਂ ਦੇ ਵਿੱਚੋਂ ਵੀ ਕੱਢਣਾ ਪੈਂਦਾ ਕੂੜਾ, ਤੂੰ ਤਾਂ ਮੂਹਰੇ ਮੂਹਰੇ ਕੱਢ ਕੇ ਅਤੇ ਫਿਰ ਪਰਾਂ ਮਾਰਦੀ ਆ ਕੂੜਾ। ਅਤੇ ਫਿਰ ਹੱਸਣ ਲੱਗ ਗਈ ਅਤੇ ਮੈਂ ਕਹਿੰਦੀ ਲੈ ਮੈਂ ਵੀ ਕੱਢਦੀ ਹੁੰਦੀ ਹਾਂ ਕੂੜਾ। ਮੈਂ ਕਿਹਾ ਐਵੇਂ ਕੱਢਦੀ ਆ ਤੂੰ? ਮੈਂ ਕਿਹਾ ਇਹ ਵਧੀਆ ਚੰਗੀ ਤਰ੍ਹਾਂ ਸਾਫ਼ ਸਫਾਈ ਕਰੀਦੀ ਹੁੰਦੀ ਹੈ। ਮੈਂ ਕਿਹਾ ਸਾਫ਼ ਸਫਾਈ ਦਾ ਕੰਮ ਹੁੰਦਾ ਨਾ ਜਿਹੜਾ, ਉਹ ਚਾਹੇ ਥੋੜ੍ਹਾ ਕਰ ਲਓ ਪਰ ਕਰੋ ਸਫਾਈ ਦਾ। ਅਤੇ ਆਹ ਦੇਖੋ ਮੈਂ ਕਿੰਨਾ ਕੂੜਾ ਕੱਢਿਆ ਅਲਮਾਰੀ ਥੱਲੋਂ ਵੀ, ਪੱਖੀ ਕੱਢੀ ਐਂ। ਬਸ ਇਹ ਜਿਵੇਂ ਜੋ ਸਮਾਨ ਹੁਣ ਮੈਂ ਕੱਢੀ ਜਾਂਦੀ ਹਾਂ ਨੀਚੋਂ ਹੈ ਨਾ ਕੋਈ ਚੀਜ਼ ਦੇ, ਇਹ ਥੋੜ੍ਹਾ ਐਂ ਝਾੜੂ ਲਾਉਂਦੀ ਹੈ ਜਿਵੇਂ ਆਪਾਂ ਲਾਉਂਦੇ ਹਾਂ। ਅਤੇ ਬਸ ਫਿਰ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਲਾਉਂਦੀ ਹਾਂ ਚੰਗੀ ਤਰ੍ਹਾਂ ਝਾੜੂ, ਅਤੇ ਸਾਰਾ ਸਮਾਨ ਮੈਂ ਇੱਧਰ ਉੱਧਰ ਕਰਕੇ ਫਿਰ ਝਾੜੂ ਲਾਉਂਦੀ ਹਾਂ। ਅਤੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਇੱਧਰ ਅਤੇ ਮੈਂ ਲੱਗ ਗਈ ਸੀ ਇੱਥੇ ਹੈ ਨਾ ਗੈਸ ਵਗੈਰਾ ਸਾਫ਼ ਕਰਨ। ਭਾਂਡੇ ਮੈਂ ਕਲੀਨ ਕਰਤੇ ਸੀ ਪਹਿਲੇ ਅਤੇ ਵਿੱਚ ਇਹਦੇ ਡੈਡੀ ਦਾ ਫੋਨ ਆ ਗਿਆ ਸੀ ਅਤੇ ਕਿਉਂਕਿ ਉਹ ਲਾ ਲੈਂਦੇ ਜਦੋਂ ਰੈਸਟ ਹੁੰਦੀ ਥੋੜ੍ਹੀ ਮੋਟੀ, ਉਦੋਂ ਫੋਨ ਲਾ ਲੈਂਦੇ ਹੁੰਦੇ ਆ। ਅਤੇ ਫਿਰ ਮੈਂ ਭਾਂਡੇ ਮੇਰੇ ਰਹਿੰਦੇ ਸੀ, ਭਾਂਡੇ ਤਾਂ ਸੱਚ ਮਾਂਜ ਲਏ ਸੀ, ਗੈਸ ਵਗੈਰਾ ਰਹਿੰਦਾ ਸੀ। ਪਹਿਲਾਂ ਭਾਂਡੇ ਮਾਂਜਣ ਤੋਂ ਪਹਿਲਾਂ ਆਇਆ ਸੀ, ਫਿਰ ਮੈਂ ਥੋੜ੍ਹੀ ਜਿਹੀ ਗੱਲ ਕਰਕੇ ਕੱਟਤਾ ਸੀ ਉਹਨਾਂ ਨੇ, ਕਹਿੰਦੇ ਚੱਲ ਤੂੰ ਕਰ ਲੈ ਕੰਮ। ਫਿਰ ਮੈਂ ਭਾਂਡੇ ਮਾਂਜ ਕੇ ਅਤੇ ਫਿਰ ਮੈਂ ਨਾ ਪੈ ਗਈ ਸੀ, ਕਿਉਂਕਿ ਅੱਜ ਨਾ ਮੇਰੀ ਸਿਹਤ ਠੀਕ ਜਿਹੀ ਨਹੀਂ ਲੱਗਦੀ ਸੀ। ਅਤੇ ਫਿਰ ਮੈਂ ਜਦੋਂ ਪੈ ਗਈ, ਫਿਰ ਫੋਨ ਆ ਗਿਆ ਅਤੇ ਉਹਨੂੰ ਕਹਿੰਦੇ ਕੰਮ ਕਰ ਲਿਆ? ਮੈਂ ਕਿਹਾ ਨਹੀਂ ਵੀ ਹਜੇ ਤਾਂ ਮੇਰਾ ਰਹਿੰਦਾ ਗੈਸ ਵਗੈਰਾ ਸਾਫ਼ ਕਰਨਾ, ਵਾਲ ਵੂਲ ਵਾਹੁਣੇ। ਅਤੇ ਕਹਿੰਦੇ ਚੱਲ ਠੀਕ ਹੈ। ਬਸ ਉਹਨਾਂ ਨੇ ਥੋੜ੍ਹੇ ਕੁ ਟਾਈਮ ਗੱਲ ਕਰਕੇ ਅਤੇ ਕਹਿੰਦੇ ਮੈਂ ਵੀ ਰੈਸਟ ਕਰਦਾ ਥੋੜ੍ਹਾ ਟਾਈਮ, ਅਤੇ ਬਸ ਫਿਰ ਕੱਟਤਾ ਸੀ ਉਹਨਾਂ ਨੇ ਫੋਨ। ਫਿਰ ਮੈਂ ਇੱਥੇ ਸਾਫ਼ ਸਫਾਈ ਲੱਗ ਗਈ ਸੀ ਅਤੇ ਅੱਜ ਮੈਂ ਵਾਲ ਵੀ 4 ਵਜੇ, 3:45 ਵਜੇ ਵਾਹੇ ਅਤੇ ਜੀਅ ਜਿਹਾ ਹੀ ਨਹੀਂ ਕੀਤਾ ਵਾਹੁਣ ਨੂੰ, ਬਸ ਐਂ ਫਿਰਦੀ ਰਹੀ। ਅਤੇ ਫਿਰ ਮੇਰੀ ਸਿਸਟਰ ਦਾ ਫੋਨ ਆ ਗਿਆ ਸੀ, ਉਹ ਗੱਲਾਂ ਕਰਦੀ ਰਹੀ ਅਤੇ ਉਹ ਜਦੋਂ ਵੀ ਉਹਦਾ ਫੋਨ ਆਉਂਦਾ ਉਹ ਬਸ ਹੈ ਨਾ ਫਿਰ ਲੱਗੀ ਰਹਿੰਦੀ ਘੰਟਾ ਡੇਢ ਘੰਟਾ ਗੱਲਾਂ ਕਰਨ। ਅਤੇ ਅੱਜ ਮੰਮੀ ਹੈ ਨਹੀਂ ਸੀ, ਮੰਮੀ ਮੇਰੀ ਮਾਸੀ ਕੋਲ ਗਈ ਹੋਈ ਸੀ, ਤਾਂ ਕਰਕੇ ਫਿਰ ਉਹ ਮੇਰੇ ਨਾਲ ਹੀ ਗੱਲਾਂ ਬਾਤਾਂ ਕਰੀ ਜਾਂਦੇ ਸੀ। ਕਹਿੰਦੇ ਅੱਗੇ ਤਾਂ ਮੈਂ ਮੰਮੀ ਨੂੰ ਲਾ ਲੈਂਦੀ ਹੁੰਦੀ ਹਾਂ ਫੋਨ ਅਤੇ ਅੱਜ ਫਿਰ ਮੇਰਾ ਟਾਈਮ ਪਾਸ ਨਹੀਂ ਹੁੰਦਾ, ਤਾਂ ਕਰਕੇ ਤੈਨੂੰ ਲਾ ਲਿਆ ਸੀ। ਅਤੇ ਕਿਉਂਕਿ 2-3 ਦਿਨ ਹੋ ਗਏ ਉਹਦੀ ਗੱਲ ਵੀ ਨਹੀਂ ਹੋਈ ਸੀ ਮੇਰੇ ਨਾਲ। ਰੋਜ਼ ਫੋਨ ਆਉਂਦਾ ਸੀ ਪਰ ਮੈਥੋਂ ਚੱਕਿਆ ਨਹੀਂ ਜਾਂਦਾ ਕੰਮ ਦੇ ਵਿੱਚ ਬਿਜੀ ਕਰਕੇ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅੱਜ, ਫਿਰ ਮੈਂ ਕਿਹਾ ਚੱਲ ਮੈਂ ਫਰੀ ਹਾਂ, ਮਾੜੀ ਮੋਟੀ ਚੱਕ ਲੈਂਦੀ ਹਾਂ। ਮੈਂ ਕਿਹਾ ਉਹਨੇ ਕਹਿਣਾ ਮੈਂ 3 ਦਿਨ ਹੋ ਗਏ ਫੋਨ ਲਾਉਂਦੀ ਨੂੰ ਵੀ ਚੱਕਦੀ ਨਹੀਂ। ਅਤੇ ਫਿਰ ਮੈਨੂੰ ਉਹੀ ਗੱਲ ਕਿਹਾ ਉਹਨੇ, ਕਹਿੰਦੀ ਮੈਂ 3 ਦਿਨ ਹੋ ਗਏ ਫੋਨ ਲਾਉਂਦੀ ਨੂੰ, ਤੂੰ ਫੋਨ ਨਹੀਂ ਚੱਕਦੀ। ਮੈਂ ਕਿਹਾ ਫੋਨ ਕੀ ਚੱਕਣਾ ਬਸ, ਮੈਂ ਕਿਹਾ ਕੱਲ੍ਹ ਅਸੀਂ ਗਏ ਸੀ ਐਡਮਿਸ਼ਨ ਕਰਵਾਉਣ, ਪਰਸੋਂ ਮੈਂ ਕਿਹਾ ਲਾਈਟ ਹੈ ਨਹੀਂ ਸੀ, ਉਸ ਚੱਕਰ 'ਚ ਫਿਰਦੇ ਰਹੇ। ਅਤੇ ਮੈਂ ਕਿਹਾ ਇੱਕ ਦਿਨ ਮੇਰਾ ਟਾਈਮ ਨਹੀਂ ਲੱਗਿਆ ਚੱਕਣ ਦਾ, ਬਿਜੀ ਸੀ ਤਾਂ ਕਰਕੇ। ਅਤੇ ਕਹਿੰਦੀ ਅੱਛਾ, ਕਹਿੰਦੀ ਮੈਨੂੰ ਤਾਂ ਪਤਾ ਨਹੀਂ ਸੀ। ਮੈਂ ਕਿਹਾ ਹੋਰ ਕੀ, ਮੈਂ ਕਿਹਾ ਸਾਡੀ ਮੇਨ ਸੁੱਚ ਖਰਾਬ ਸੀ, ਫਿਰ ਅਸੀਂ ਉਹ ਬਦਲਾਈ ਸਾਰੀ, ਬਦਲਾ ਕੇ ਫਿਰ ਹੁਣ ਨਵੀਂ ਲਵਾਈ ਆ। ਅਤੇ ਕਿਉਂਕਿ ਲਾਈਟ ਦਾ ਫਿਰ ਪਤਾ ਨਹੀਂ ਹੁੰਦਾ ਕਦੋਂ ਜਾ ਵੜੇ ਕਦੋਂ ਨਹੀਂ, ਕਿਉਂਕਿ ਰਾਤ ਬਰਾਤੇ ਉੱਦਣ ਰਾਤ ਨੂੰ ਹੀ ਚਲੀ ਗਈ ਸੀ 10 ਵਜੇ, ਫਿਰ ਬਹੁਤ ਔਖਾ ਹੋ ਗਿਆ ਸੀ ਸਾਨੂੰ। ਅਤੇ ਬਸ ਫਿਰ ਮੈਂ ਇੱਥੇ ਆ ਗਈ ਸੀ ਜੀ। ਹੁਣ ਦੁਪਹਿਰ ਦਾ ਟਾਈਮ ਹੋ ਗਿਆ, 2 ਵੱਜ ਗਏ ਸੀ ਮੈਨੂੰ ਗੱਲ ਕਰਦੀ ਨੂੰ ਅਤੇ 12 ਵਜੇ ਦਾ ਆਇਆ ਸੀ। ਦੇਖੋ 2 ਘੰਟੇ ਉਹਨੇ ਪੂਰੀ ਗੱਲ ਕੀਤੀ। 2 ਵਜੇ ਵੀ ਮੈਂ ਆਪ ਹੀ ਕੱਟਿਆ। ਮੈਂ ਕਿਹਾ ਚੰਗਾ ਮੈਂ ਰੋਟੀ ਲਾਉਣੀ ਆ, ਕਹਿੰਦੇ ਠੀਕ ਆ। ਫਿਰ ਉਹਨੇ ਫੋਨ ਕੱਟਤਾ ਸੀ ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ। ਅਤੇ ਰੋਟੀ ਮੈਂ ਇਹ ਆਪਦੀਆਂ ਹੀ ਲਾਉਣ ਲੱਗੀ ਹਾਂ, ਕਿਉਂਕਿ ਨਾ ਬੱਚਿਆਂ ਨੂੰ ਮੈਂ ਬਣਾ ਕੇ ਦੇਣੀ ਮੈਗੀ, ਮੇਰੀ ਤਾਂ ਮੈਗੀ ਬੰਦ ਆ ਕਿਉਂਕਿ ਮੈਦੇ ਦੀ ਬਣਦੀ ਮੈਗੀ। ਅਤੇ ਫਿਰ ਮੈਂ ਕਿਹਾ ਚੱਲ ਮੈਂ ਆਪਦੀ ਰੋਟੀ ਲਾ ਲੈਂਦੀ ਹਾਂ। ਫਿਰ ਮੈਂ ਕਿਹਾ ਚੱਲ ਤੁਹਾਨੂੰ ਮੈਗੀ ਬਣਾ ਦਿੰਦੀ। ਮੈਂ ਕਿਹਾ ਰਿਸ਼ੂ ਵੀ ਆਉਣ ਵਾਲਾ, 2:30 ਵਜੇ ਆ ਜਾਂਦਾ, ਕਿਉਂਕਿ 2 ਵਜੇ ਛੁੱਟੀ ਹੁੰਦੀ ਆ, ਅੱਧਾ ਘੰਟਾ ਵੈਨ ਲਾ ਦਿੰਦੀ, ਆਉਂਦੇ ਹੋਏ 2:30 ਵਜੇ ਘਰੇ ਆ ਜਾਂਦਾ। ਫਿਰ ਮੈਂ ਇੱਥੇ ਬਸ ਆਹ ਤੇਲ ਪਾਉਣ ਲੱਗ ਗਈ ਸੀ ਤੜਕੇ 'ਚ। ਤੇਲ ਹੋ ਜਾਊਗਾ ਆਪਣਾ ਗਰਮ ਜਦੋਂ, ਫਿਰ ਇਹਦੇ ਵਿੱਚ ਜੀਰਾ ਪਾਵਾਂਗੇ ਆਪਾਂ। ਅਤੇ ਰੋਟੀ ਮੈਂ ਲਾ ਕੇ ਰੱਖਤੀ ਸੀ ਆਪਦੇ ਵਾਸਤੇ, ਜੀਰਾ ਪਾਤਾ, ਫਿਰ ਮੈਂ ਇਹਦੇ 'ਚ ਤੇਲ ਗਰਮ ਹੋ ਗਿਆ ਸੀ ਅਤੇ ਫਿਰ ਮੈਂ ਇੱਥੋਂ ਮੈਗੀ ਕੱਢੀ ਜਾਂਦੀ ਸੀ, ਕਿਉਂਕਿ ਚੂਹੀਆਂ ਦੋ ਫਿਰਦੀਆਂ ਅਤੇ ਪਿੰਜਰਾ ਵੀ ਮੈਂ ਲੈ ਕੇ ਆਉਣਾ, ਕਿਉਂਕਿ ਨਾ ਪਿੰਜਰਾ ਉਹ ਦੂਜੇ ਘਰ ਵਾਲਿਆਂ ਦਾ ਲਿਆਂਦਾ ਸੀ, ਉਹ ਕੰਮ ਹੀ ਨਹੀਂ ਕਰਦਾ। ਅਤੇ ਮੈਂ ਪਿੰਜਰਾ ਲੈ ਕੇ ਆਉਂਗੀ। ਅਤੇ ਬਹੁਤ ਮਿੰਗਣਾ ਹੀ ਮਿੰਗਣਾ ਕੀਤੀਆਂ ਪਈਆਂ ਥਾਂ ਥਾਂ 'ਤੇ। ਅਤੇ ਅਸੀਂ ਤਾਂ ਊਂ ਇੰਨਾ ਹੈ ਨਾ, ਤੁਹਾਨੂੰ ਪਤਾ ਹੀ ਹੈ ਰਸੋਈ ਦੇ ਵਿੱਚ ਇੰਨਾ ਗੰਦ ਵਗੈਰਾ ਨਹੀਂ ਹੁੰਦਾ ਅਤੇ ਆਪਾਂ ਬਾਹਰ ਹੀ ਸਾਰਾ ਕੁਛ ਰੱਖਦੇ ਹਾਂ ਵੀ ਇੰਨਾ ਰੋਟੀ ਰਾਟੀਆਂ ਜਿਵੇਂ ਕਈ ਰੱਖ ਦਿੰਦੇ ਰਸੋਈ ਦੇ ਵਿੱਚ, ਪਰ ਪਤਾ ਨਹੀਂ ਕਿਵੇਂ ਆ ਗਈਆਂ, ਕਿੱਥੋਂ ਆਈਆਂ। ਇੱਕ ਤਾਂ ਛੋਟਾ ਜਿਹਾ ਬੱਚਾ, ਇੱਕ ਵੱਡੀ ਹੈ ਚੂਹੀ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਲੈ ਕੇ ਆਉਂਗੀ ਵੀ ਬਹੁਤ ਔਖਾ ਤਾਂ ਵੀ ਕਈ ਵਾਰ ਕੋਈ ਸਮਾਨ ਬਾਹਰ ਵੀ ਰਹਿ ਜਾਂਦਾ, ਕਿੱਥੇ ਕਿੱਥੇ ਬੰਦਾ ਹੈ ਨਾ ਰੱਖਦਾ ਵੀ ਰੈਕ ਦੇ ਵਿੱਚ ਆਪਦਾ ਕੋਈ ਸੇਫਟੀ 'ਚ। ਅਤੇ ਤਾਂ ਕਰਕੇ ਫਿਰ ਮੈਂ ਇਹਨੂੰ ਮੈਗੀ ਦੇ ਪੈਕਟ ਨੂੰ ਨਾ ਉੱਥੇ ਰੱਖਤਾ ਸੀ। ਮੈਂ ਕਿਹਾ ਜੇ ਬਾਹਰ ਰੱਖਤੀ ਉਹਨਾਂ ਨੇ ਕੁਤਰ ਕੇ ਖਾ ਜਾਣੀ ਹੈ ਸਾਰੀ। ਅਤੇ ਫਿਰ ਮੈਂ ਬਸ ਇੱਥੇ ਹੁਣ ਤੜਕਾ ਲਾਉਣ ਲੱਗ ਗਈ ਸੀ ਪਿਆਜ਼ ਪਾ ਕੇ। ਬਸ ਫਿਰ ਮੈਗੀ ਨੂੰ ਤੋੜ ਲਿਆ ਸੀ ਸਾਰਿਆਂ ਨੂੰ, ਤੋੜ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਜਿਹੜੇ ਉਹ ਆ ਮਸਾਲੇ ਨਿਕਲਦੇ ਆ ਮੈਗੀ ਦੇ ਵਿੱਚ, ਮੈਗੀ ਮਸਾਲਾ ਪੁੜੀਆਂ, ਉਹਨਾਂ ਨੂੰ ਮੈਂ ਕਰ ਲਿਆ ਸੀ ਕੱਟ ਕੇ ਇੱਕ ਸਾਈਡ। ਅਤੇ ਮੈਂ ਪੜ੍ਹੀ ਜਾਂਦੀ ਸੀ, ਮੈਂ ਕਿਹਾ ਕਿਵੇਂ ਲਿਖਿਆ। ਅਤੇ ਹੁਣ ਤਾਂ ਆਪਾਂ ਬਣਾ ਲੈਂਦੇ ਹਾਂ, ਅਤੇ ਫਿਰ ਮੈਂ ਦੇਖਦੀ, ਮੈਂ ਕਿਹਾ ਆਟਾ ਨਿਊਡਲ ਵੀ ਹੁੰਦੇ ਆ ਨਾ ਕਈ, ਆਟਾ ਨਿਊਡਲ ਮੈਗੀ, ਅਤੇ ਮੈਂ ਕਿਹਾ ਉਹ ਤਾਂ ਨਹੀਂ ਹੈਗੀ, ਅਤੇ ਪਰ ਇਹ ਮੈਦੇ ਦੀ ਸੀ। ਅਤੇ ਫਿਰ ਬਸ ਮੈਂ ਹੈ ਨਾ ਇੱਥੇ ਹੁਣ ਤੜਕਾ ਮੇਰਾ ਭੁੱਜ ਗਿਆ ਸੀ ਅਤੇ ਫਿਰ ਮੈਂ ਮੈਗੀ ਪਾਤੀ ਸੀ ਇਹਦੇ ਵਿੱਚ। ਅਤੇ ਫਿਰ ਮੈਂ ਲੱਗ ਗਈ ਸੀ ਜਿਹੜੇ ਮਸਾਲੇ ਵਾਲੇ ਸੈਸ਼ੇ ਸੀ ਉਹ ਪਾਉਣ, ਅਤੇ ਸਾਰਾ ਮਸਾਲਾ ਮੈਂ ਪਾ ਦੂੰਗੀ ਇਹਦੇ ਵਿੱਚ। ਅਤੇ ਮਸਾਲਾ ਪਾ ਕੇ ਫਿਰ ਮੈਂ ਲੂਣ ਮਿਰਚ ਅਤੇ ਹਲਦੀ ਪਾਤੀ ਸੀ। ਸੁਨੇਹਾ ਕਹਿੰਦੀ ਕਰਾਰੀ ਜਿਹੀ ਬਣਾ ਕੇ ਦੇਈਂ, ਅਤੇ ਮੈਂ ਕਿਹਾ ਠੀਕ ਆ। ਅਤੇ ਬਸ ਫਿਰ ਮੈਂ 2 ਗੜਵੀਆਂ ਪਾਣੀ ਦੀਆਂ ਪਾ ਦੂੰਗੀ ਇਹਦੇ ਵਿੱਚ, ਅਤੇ 2 ਕੱਪ ਪਾ ਦਿਓ ਜਾਂ 2 ਗੜਵੀਆਂ, ਅਤੇ ਬਸ ਸੇਮ ਹੀ ਹੁੰਦਾ ਇਹਨਾਂ ਦਾ। ਅਤੇ ਬਸ ਫਿਰ ਮੈਂ 2 ਗੜਵੀਆਂ ਪਾਣੀ ਦੀਆਂ ਪਾ ਕੇ ਅਤੇ ਇਹਨੂੰ ਫਿਰ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਛੱਡ ਦੂੰਗੀ। ਅਤੇ ਫਿਰ ਬਸ ਇਹ ਆਪਦੇ ਆਪ ਹੈ ਨਾ ਬਣੀ ਜਾਣੀ ਆ। ਥੋੜ੍ਹੇ ਕੁ ਟਾਈਮ ਬਾਅਦ ਬਸ ਕੜਛੀ ਫੇਰਤੀ ਸੀ ਮੈਂ। ਇੱਧਰ ਫਿਰ ਮੈਂ ਲੱਗ ਗਈ ਸੀ ਦਾਲ ਗਰਮ ਕਰਨ, ਤਵੇ 'ਤੇ ਰੱਖਤੀ ਸੀ ਕੌਲੀ, ਮੈਂ ਕਿਹਾ ਗਰਮ ਹੋ ਜਾਊਗੀ ਚੱਲ। ਅਤੇ ਫਿਰ ਮੈਂ ਇੱਧਰ ਨੂਣ ਦਾਨੀ ਰੱਖਤੀ ਸੀ ਚੱਕ ਕੇ, ਸਮਾਨ ਖਲਾਰਾ ਜਿਹੜਾ ਪਿਆ ਸੀ ਸਾਰਾ ਚੱਕਤਾ ਸੀ। ਅਤੇ ਇੱਥੇ ਸੁਨੇਹਾ ਆ ਗਈ ਸੀ, ਕਹਿੰਦੀ ਬਣ ਗਈ? ਮੈਂ ਕਿਹਾ ਨਹੀਂ, ਹਜੇ ਤਾਂ ਬਣਨ ਵਾਲੀ ਆ। ਅਤੇ ਬਸ ਫਿਰ ਦੇਖੋ ਜੀ, ਆਹ ਬਣ ਗਈ ਹੁਣ ਮੈਗੀ। ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਮੈਗੀ। ਅਤੇ ਫਿਰ ਮੈਂ ਬਸ ਜਦੋਂ ਮੈਗੀ ਬਣ ਜਾਊ ਸਰਵ ਕਰ ਦੂੰਗੀ। ਉਦੋਂ ਨੂੰ ਰਿਸ਼ੂ ਵੀ ਆ ਗਿਆ ਸੀ। ਬਸ ਜਦੋਂ ਮੈਂ ਸਰਵ ਕੀਤੀ ਇਹਨਾਂ ਨੂੰ। ਅਤੇ ਇੱਥੇ ਕਰਾਂਗੇ ਵੀਡੀਓ the and ਆਪਾਂ। ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਅਤੇ ਅੱਜ ਦੀ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ।